ਹਾਂਜੀ, ration card ਤਾਂ ਤੁਹਾਡਾ ਵੀ ਬਣਿਆ ਹੋਇਆ ਹੈ ਤੇ ਤੁਸੀਂ ਵੀ ਲੈ ਰਹੇ ਹੋ ਫ੍ਰੀ ਰਾਸ਼ਨ ਦਾ ਲਾਭ। ਅੱਜ ਅਪਡੇਟ ਵੀ ਅਸੀਂ ration card ਬਾਰੇ ਹੀ ਲੈ ਕੇ ਆਏ ਹਾਂ। ਨਵੇਂ ਨਿਯਮ ਨੇ ਜਿਹੜੇ ration card ਬਾਰੇ ਆ ਚੁੱਕੇ ਨੇ, ਕੀ ਇਹ ਪੂਰੀ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ration card ਬਾਰੇ ਨਵੇਂ ਨਿਯਮ ਕੀ ਆ ਰਹੇ ਨੇ, ਹੁਣ ਇਹਨਾਂ ਲੋਕਾਂ ਨੂੰ ਨਹੀਂ ਮਿਲੇਗਾ ਲਾਭ। ration card ਧਾਰਕਾਂ ਲਈ ਅਹਿਮ ਖਬਰ ਹੈ। ਰਾਜ ਸਰਕਾਰ ਨੇ ਹਾਲ ਹੀ ਦੇ ਵਿੱਚ ration card ਪ੍ਰਣਾਲੀ ਦੇ ਵਿੱਚ ਸਖਤ ਰੁਖ ਅਪਣਾਇਆ ਹੈ ਤੇ ਕੁਝ ਨਵੇਂ ਨਿਯਮ ਲਾਗੂ ਕੀਤੇ ਨੇ। ਇਹਨਾਂ ਨਵੇਂ ਨਿਯਮਾਂ ਦਾ ਮਕਸਦ ਫਰਜ਼ੀ ਰਾਸ਼ਨ ਕਾਰਡਾਂ ਨੂੰ ਰੋਕਣਾ ਤੇ ਸਬਸਿਡੀ ਵਾਲੇ ਰਾਸ਼ਨ ਦਾ ਲਾਭ ਸਿਰਫ ਯੋਗ ਲੋਕਾਂ ਤੱਕ ਪਹੁੰਚਾਉਣਾ ਹੈ। ਨਵੇਂ ਨਿਯਮਾਂ ਮੁਤਾਬਕ ਜੇਕਰ ਕਿਸੇ ration card ਧਾਰਕ ਪਰਿਵਾਰ ਦੀ ਸਾਲਾਨਾ ਆਮਦਨ ਪੇਂਡੂ ਖੇਤਰਾਂ ਦੇ ਵਿੱਚ ਦੋ ਲੱਖ ਰੁਪਏ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਤਿੰਨ ਲੱਖ ਰੁਪਏ ਤੋਂ ਵੱਧ ਹੈ, ਤਾਂ ਉਹਨਾਂ ਦਾ ration card ਜਿਹੜਾ ਉਹ ਰੱਦ ਕੀਤਾ ਜਾ ਸਕਦਾ ਹੈ। ਨਾਲ ਹੀ ਜੇਕਰ ਕਿਸੇ ਪਰਿਵਾਰ ਕੋਲ ਪੰਜ ਏਕੜ ਤੋਂ ਵੱਧ ਸਿੰਚਾਈ ਵਾਲੀ ਜ਼ਮੀਨ ਪੇਂਡੂ ਖੇਤਰਾਂ ਦੇ ਵਿੱਚ ਜਾਂ ਸੌ ਵਰਗ ਮੀਟਰ ਤੋਂ ਵੱਧ ਦਾ ਪਲਾਟ ਜਾਂ ਮਕਾਨ ਹੈ ਸ਼ਹਿਰੀ ਖੇਤਰਾਂ ਦੇ ਵਿੱਚ, ਤਾਂ ਉਹਨਾਂ ਦਾ ration card ਵੀ ਜਿਹੜਾ ਉਹ ਰੱਦ ਕੀਤਾ ਜਾ ਸਕਦਾ ਹੈ। ਈ ਕੇ ਵਾਈ ਸੀ ਅਪਡੇਟ ਜਿਹੜੀ ਹੈ ਉਹ ਲਾਜ਼ਮੀ ਕਰ ਦਿੱਤੀ ਗਈ ਹੈ। ਰਾਜ ਸਰਕਾਰ ਸਮੇਂ-ਸਮੇਂ ਉੱਤੇ ration card ਧਾਰਕਾਂ ਲਈ ਈ ਕੇ ਵਾਈ ਸੀ ਆਪਣੇ ਗਾਹਕ ਨੂੰ ਜਾਣੋ ਨੂੰ ਅਪਡੇਟ ਕਰ ਰਹੀ ਹੈ। ਇਹ ਇੱਕ ਤਰ੍ਹਾਂ ਦਾ ਡਿਜੀਟਲ ਵੈਰੀਫਿਕੇਸ਼ਨ ਹੈ ਜੋ ਇਹ ਯਕੀਨੀ ਬਣਾਉਂਦਾ ਹੈ ਕਿ ration card ਦੀ ਸਹੀ ਵਰਤੋਂ ਕੀਤੀ ਜਾ ਰਹੀ ਹੈ, ਭਾਵ ਕਿ ਰਾਸ਼ਨ ਜਿਹੜਾ ਉਹ ਸਹੀ ਤੇ ਲੋੜਵੰਦ ਵਿਅਕਤੀ ਨੂੰ ਜਿਹੜਾ ਉਹ ਮਿਲ ਰਿਹਾ। ਜੇਕਰ ਤੁਸੀਂ ਅਜੇ ਤੱਕ ਆਪਣਾ ਈ ਕੇ ਵਾਈ ਸੀ ਅਪਡੇਟ ਨਹੀਂ ਕੀਤਾ, ਤਾਂ ਇਸ ਨੂੰ ਆਪਣੇ ਨਜ਼ਦੀਕੀ ration card ਦਫ਼ਤਰ ਜਾਂ ਫਿਰ ਮੋਬਾਈਲ ਐਪ ਜਾਂ ਫਿਰ ਤੁਸੀਂ ਆਪਣੇ ਡਿਪੂ ਹੋਲਡਰ ਤੋਂ ਜਾ ਕੇ ਜਲਦੀ ਇਹ ਜਿਹੜਾ ਈ ਕੇ ਵਾਈ ਸੀ ਦਾ ਪ੍ਰੋਸੈਸ ਹੈ ਪੂਰਾ ਕਰਵਾ ਲਓ। ਜੇਕਰ ਤੁਸੀਂ ਈ ਕੇ ਵਾਈ ਸੀ ਨੂੰ ਅਪਡੇਟ ਨਹੀਂ ਕਰਦੇ, ਤਾਂ ਤੁਹਾਡਾ ration card ਵੀ ਰੱਦ ਹੋ ਸਕਦਾ ਹੈ। ਨਵੇਂ ਨਿਯਮਾਂ ਦੇ ਤਹਿਤ ਇੱਕ ਪਰਿਵਾਰ ਕੋਲ ਸਿਰਫ ਇੱਕ ration card ਹੋਣਾ ਚਾਹੀਦਾ ਹੈ। ਜੇਕਰ ਕਿਸੇ ਪਰਿਵਾਰ ਕੋਲ ਇੱਕ ਤੋਂ ਵੱਧ ration card ਪਾਏ ਜਾਂਦੇ ਨੇ, ਤਾਂ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਹੈ। ਇੰਨਾ ਹੀ ਨਹੀਂ, ਫਰਜ਼ੀ ration card ਬਣਾਉਣ ਵਾਲਿਆਂ ਤੇ ਵੀ ਜੁਰਮਾਨਾ ਲਗਾਇਆ ਜਾ ਸਕਦਾ ਹੈ। ਸਰਕਾਰ ਦਾ ਉਦੇਸ਼ ਹੈ ਕਿ ration card ਦਾ ਲਾਭ ਸਿਰਫ ਉਹਨਾਂ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ ਜੋ ਅਸਲ ਦੇ ਵਿੱਚ ਲੋੜਵੰਦ ਨੇ। ਇਸ ਲਈ ਜਾਅਲੀ ration card ਰੱਦ ਕਰਨ ਤੋਂ ਬਾਅਦ ਜੋ ਰਾਸ਼ਨ ਬਚਿਆ ਉਹ ਅਸਲ ਯੋਗ ਲੋਕਾਂ ਨੂੰ ration card ਦੇ ਕੇ ਵੰਡਿਆ ਜਾਵੇਗਾ। ਇਸ ਸੰਬੰਧੀ ਇੱਕ ਹੋਰ ਅਪਡੇਟ ਜਿਹੜੀ ਆ ਰਹੀ ਹੈ, ration card ਜਿਹੜੇ ਗੈਰ ਮੌਜੂਦਗੀ ਦੇ ਵਿੱਚ ਲੈ ਰਹੇ ਨੇ, ਭਾਵ ਕਿ ਜਿਨ੍ਹਾਂ ਦਾ ਰਾਸ਼ਨ ਲੱਗਿਆ ਹੋਇਆ ਹੈ, ਪੰਜਾਹ ਪੰਜਾਹ ਕਿੱਲੇ ਜ਼ਮੀਨ ਹੈ ਜਾਂ ਫਿਰ ਜਿਹੜਾ ਘਰਾਂ ਦੇ ਵਿੱਚ ਏਸੀ ਗੱਡੀਆਂ ਖੜ੍ਹੀਆਂ ਨੇ, ਉਹਨਾਂ ਦਾ ਜਿਹੜਾ ਰਾਸ਼ਨ ਲੱਗਿਆ ਹੋਇਆ ਹੈ, ਤਾਂ ਉਹ ration card ਦੀ ਇਨਕੁਆਇਰੀ ਹੋ ਕੇ ਜਿਹੜਾ ਰਾਸ਼ਨ ਹੁਣ ਤੱਕ ਗੌਰਮੈਂਟ ਵੱਲੋਂ ਲੈ ਚੁੱਕੇ ਨੇ, ਉਹਦਾ ਜਿਹੜਾ ਬਕਾਇਆ ਗੌਰਮੈਂਟ ਵਾਪਸ ਲੈ ਸਕਦੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।